ਸਾਰੇ ਪਿੰਡ ਇੱਕ ਵਾਰੀ ਕੱਢ ਆਏ ਆ। ਜਿਹੜੇ ਪਿੰਡ ਆਪਾਂ ਤੋਂ ਜਾਇਆ ਨਹੀਂ ਗਿਆ, ਉਹ ਪਿੰਡ ਜ਼ਰੂਰ ਆਪਾਂ ਲੋਕਾਂ ਨੂੰ ਕਹਿ ਦਿਓ, ਦੁਬਾਰੇ ਸੱਦਦੇ ਆ ਉਹ ਵੀ ਸਾਡੇ ਦੁਬਾਰੇ ਆ ਕੇ ਜਾ ਬਾਈ। ਅੱਜ ਮੈਨੂੰ ਆਨੰਦਗੜ੍ਹ ਤੋਂ ਫੋਨ ਆਇਆ ਆਪਣਾ ਬਠਿੰਡੇ ਕੋਲੋਂ, ਕਹਿੰਦੇ ਬਾਈ ਸਾਡੇ ਦੁਬਾਰੇ ਮੰਗ ਆ, ਆਓ। ਮੈਂ ਕਿਹਾ ਮੈਂ ਆ ਕੇ ਤਾਂ ਗਿਆ। ਕਹਿੰਦੇ ਬਾਈ ਉਦੋਂ ਤੂੰ ਵੋਟਾਂ ਨੂੰ ਨਹੀਂ ਕਹਿ ਕੇ ਗਿਆ। ਮੈਂ ਵੋਟਾਂ ਦਾ ਯਾਰ ਮੈਂ ਗੱਲਾਂ ਸੁਣਾਉਣਾ, ਤੂੰ ਆਪ ਹੀ ਸੋਚਣਾ ਹੁਣ। ਖੜਾ ਦਾ ਪਤਾ ਹੀ ਆਪਾਂ ਖੜੇ ਆ, ਐ ਨਾ ਸੋਚਿਆ ਕਰੋ, ਕਹਿੰਦੇ ਵੋਟਾਂ ਨੂੰ ਖੜਾ ਹੀ ਆ, ਹੋਰ ਵੋਟਾਂ ਨੂੰ ਕਿਵੇਂ ਕਹਿੰਦੇ ਹੁੰਦੇ ਆ। ਸੋ ਆਪ ਤਾਂ ਆਪਾਂ ਨੂੰ ਲੋਕਾਂ ਨੂੰ ਲੀਡਰਾਂ ਨੇ ਪੁੱਠੀ ਪਾਈ ਹੋਈ ਆ। ਸੋ ਇਸ ਕਰਕੇ ਬਾਈ ਵੈਸੇ ਆਪਾਂ ਸਾਰਾ ਪੂਰਾ 650 ਦਾ ਪਿੰਡ ਕੱਢਤਾ ਬਾਈ, ਕੋਈ ਹਲਕਾ, ਕੋਈ ਪਿੰਡ, ਕੋਈ ਸ਼ਹਿਰ ਨਹੀਂ ਛੱਡਿਆ। ਇਹ ਮਸਾਂ 100-200 ਪਿੰਡ 'ਚ ਵੀ ਨਹੀਂ ਗਏ ਹੋਣੇ। ਸੋ ਆਪਾਂ ਧੰਨਵਾਦ ਤੁਹਾਡਾ ਸਾਰਿਆਂ ਦਾ ਬਾਈ। ਆਹ 4 ਦਿਨ ਪੂਰੀ ਲਹਿਰ ਬਣਾ ਦਿਓ ਸੋਸ਼ਲ ਮੀਡੀਆ ਦੇ ਉੱਤੇ, ਤੁਹਾਡੀਆਂ ਡੀਪੀਆਂ ਵਗੈਰਾ, ਫੇਸਬੁੱਕਾਂ ਦੇ ਉੱਤੇ ਤੁਹਾਡੀਆਂ ਫੋਟੋਆਂ, WhatsApp ਦੇ ਫੋਟੋਆਂ, ਤੁਹਾਡੇ ਸਟੇਟਸ ਉਹੀ ਆਪਣੇ ਨਿਸ਼ਾਨ ਵਾਲੇ ਹੋਣੇ ਚਾਹੀਦੇ ਆ, ਜਾਂ ਜਿਹੜੀਆਂ ਰੀਲਾਂ ਚੱਲ
ਆ ਜਾ ਭੈਣੇ, ਇਹ ਕੁੜੀ ਹੋਈ ਜਿਹੜੀ ਭਾਲੀ।
ਅੱਛਾ, ਹਾਂ, ਹਾਂ, ਹਾਂ। ਲੈ ਅੱਜ ਫੇਰ ਬੁਲਾ ਲਾ।
ਹਾਂ,
ਇਹਨਾਂ ਨੂੰ ਜਾਣ ਦਾ ਬੀਬੀਆਂ ਨੂੰ ਨਾਲ ਜਾਣਾ।
ਨਾਲ ਜਾਣਗੇ ਬਈ।
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਿਆਨ ਦੇ ਨਾਲ ਮੇਰੀਆਂ ਦੋ ਚਾਰ ਗੱਲਾਂ ਸੁਣ ਲੈਣੀਆਂ। ਪਹਿਲੀ ਗੱਲ ਤਾਂ ਇਹ ਆ ਵੀ ਗਰਮੀ ਆ, ਵੈਸੇ ਆਪਣੇ ਕੋਲੇ ਰਾਹ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਛਬੀਲਾਂ ਲੱਗੀਆਂ ਨੇ, ਪਾਣੀ ਦਾ ਪ੍ਰਬੰਧ ਹੈਗਾ, ਫਿਰ ਵੀ ਤੁਸੀਂ ਇੱਥੋਂ ਵੀ ਬੋਤਲਾਂ ਜਾਂ ਕੋਈ ਕੈਂਪਰ ਪਾਣੀ ਦੇ ਨਾਲ ਰੱਖਣੇ ਨੇ। ਗਰਮੀ ਆ ਬਾਈ, ਧਿਆਨ ਰੱਖਣਾ ਆਪਦਾ। ਬਾਕੀ ਧਿਆਨ ਨਾਲ ਜਾਣਾ, ਕਈ ਵਾਰੀ ਕੋਈ ਨੁਕਸਾਨ ਨਾ ਹੋ ਜੇ। ਆਪਾਂ ਤੇਜ਼ੀ ਦੇ ਵਿੱਚ ਕੋਈ ਗੱਡੀ ਜਾਂ ਮੋਟਰਸਾਈਕਲ ਤੇਜ਼ ਕਰ ਲੈਂਦੇ ਆ, ਮੂਹਰੇ ਲੰਘਾਉਣ ਦੀ ਕੋਸ਼ਿਸ਼ ਕਰਦੇ ਆ। ਆਪਾਂ ਜਾਣਾ ਸਾਰਿਆਂ ਨੇ ਇੱਕ ਥਾਂ ਹੀ ਆ। ਹਾਂ, ਅੱਗੇ ਮੋਟਰਸਾਈਕਲ ਤੇ ਮਗਰ ਬਾਈ ਬਣ ਕੇ ਗੱਡੀਆਂ। ਆਪਾਂ ਇੱਕੋ ਥਾਂ ਪਹੁੰਚਣਾ, ਇਹ ਤਾਂ ਹੈ ਨਹੀਂ ਵੀ ਆਪਾਂ ਪਹਿਲਾਂ ਜਾਂ ਮਗਰੋਂ ਕੋਈ ਆਪਣੀ ਰੇਸ ਲੱਗੀ ਹੋਈ ਪਹਿਲਾਂ ਜਾਣਾ ਉੱਥੇ। ਸੋ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਉੱਥੇ ਸਾਰਿਆਂ ਨੇ ਧਿਆਨ ਦੇ ਨਾਲ, ਜਿਵੇਂ ਵੀ ਮੂਹਰੇ ਮੋਟਰਸਾਈਕਲ ਤੇ ਮਗਰ ਗੱਡੀਆਂ, ਮੋਟਰਸਾਈਕਲਾਂ ਤੋਂ ਬਾਅਦ ਆਪਣੀ ਗੱਡੀ ਆ ਜਿਹੜੀ ਸਪੀਕਰ ਵਾਲੀ ਗੱਡੀ ਇਹ ਚੱਲੂਗੀ, ਉਦੋਂ ਬਾਅਦ ਕੈਂਟਰ ਤੇ ਬਾਕੀ ਗੱਡੀਆਂ ਉਵੇਂ ਤੁਰੀਆਂ ਜਾਣਗੀਆਂ। ਅਗਲੀ ਬੇਨਤੀ ਮੇਰੀ ਇੱਕ ਹੋਰ ਆ, ਆਪਾਂ ਇੱਥੋਂ ਚੱਲ ਕੇ ਮਾਨਸਾ, ਮਾਨਸਾ ਤੋਂ ਚੱਲ ਕੇ ਆਪਾਂ ਜਾਣਾ ਬਿਜਲੀ ਸ਼ਹਿਰ ਦੇ ਹੋ ਕੇ ਭਿੱਖੀ, ਭਿੱਖੀ ਤੋਂ ਬੁਢਲਾਡਾ, ਬੋਹਾ ਤੇ ਝੁਨੀਰ, ਝੁਨੀਰ ਤੋਂ ਸਰਦੂਲਗੜ੍ਹ, ਹੁਣ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਕਿਤੇ ਐ ਨਾ ਹੋਵੇ ਬਾਈ ਆ ਗਏ, ਇੱਕ ਵਾਰੀ ਹੱਥ ਮਿਲਾ ਕੇ ਤੇ ਮੁੜ ਕੇ ਕੱਟ ਜਾ ਮਾਰ ਕੇ ਤੇ ਗੇੜਾ ਖਾ ਕੇ ਮੁੜ ਗਏ। ਐ ਨਾ ਹੋਵੇ ਬਾਈ, ਅਖੀਰ ਤੱਕ ਅੱਜ ਆਪਾਂ ਸਮਰਪਿਤ ਹੋ ਕੇ ਆਏ ਆ ਪੂਰਾ ਦਿਨ। ਉਹ ਜੋ ਕਾਫਲਾ ਘਟਦਾ ਨਾ ਮਗਰੋਂ ਜਾ ਕੇ, ਬਸ ਗੁਰਨਿਆਂ ਤੋਂ ਕਾਫੀ ਵੱਡਾ ਕਾਫਲਾ ਹੋਰ ਵੀ ਖੜਾ ਜਿਹੜਾ ਜੁੜੂਗਾ, ਹੋਰ ਕਈ ਪਿੰਡਾਂ ਦੇ ਜੁੜਨਗੇ ਆਪਣੇ ਨਾਲ। ਤੁਹਾਨੂੰ ਸਾਰਿਆਂ ਨੂੰ ਬੇਨਤੀ ਇਹ ਆ ਵੀ ਜਿੱਦਣ ਆਪਾਂ ਅਖੀਰ ਦੇ ਉੱਤੇ ਸਰਦੂਲਗੜ੍ਹ ਜਾ ਕੇ ਬੋਲਣਾ ਹੈ, ਉੱਥੇ ਜਾ ਕੇ ਆਪਾਂ ਸਮਾਪਤੀ ਕਰਨੀ ਹੈ ਤੇ ਉੱਥੇ ਮੈਨੂੰ ਮਿਲਣਾ ਜਾ ਕੇ ਸਾਰਿਆਂ ਨੇ। ਉੱਥੇ ਲਾਵਾਂਗੇ ਆਪਾਂ, ਅੱਧਾ ਘੰਟਾ ਬੋਲਾਂਗੇ ਵੀ ਹੋਰ ਬੁਲਾਰਿਆਂ ਨੇ ਵੀ ਆਉਣਾ, ਮਾਨ ਸਾਹਿਬ ਵੀ ਆ ਰਹੇ ਆ, ਪਹੁੰਚਣ ਵਾਲੇ 5-7 ਮਿੰਟ ਦੇ ਵਿੱਚ। ਸੋ ਸਾਰਿਆਂ ਨੂੰ ਬੇਨਤੀ ਇਹ ਆ ਵੀ ਮੈਨੂੰ ਇੱਕ ਵਾਰੀ ਉੱਥੇ ਮਿਲ ਕੇ ਜ਼ਰੂਰ ਜਾਣਾ। ਸੋ ਜਿੰਨੇ ਵੀ ਭਰਾ ਮੇਰੀ ਗੱਲ ਸੁਣਦੇ ਆ, ਕੋਈ ਸਾਧਨ ਮੋਟਰਸਾਈਕਲ ਲੈ ਕੇ ਆਏ ਆ, ਗੱਡੀਆਂ ਲੈ ਕੇ ਆਏ ਆ, ਸਾਰਿਆਂ ਨੂੰ ਬੇਨਤੀ ਆ ਵੀ ਅਖੀਰ ਤੱਕ ਆਪਾਂ ਅੱਜ ਆਪਾਂ 4 ਵਜੇ ਜਾਂ 5 ਵਜੇ ਦੇ ਕਰੀਬ ਸਰਦੂਲਗੜ੍ਹ ਪਹੁੰਚ ਜਾਵਾਂਗੇ। ਤੇ ਸਾਰਿਆਂ ਨੂੰ ਬੇਨਤੀ ਆ ਵੀ ਉੱਥੋਂ ਅਖੀਰ ਤੱਕ ਆਪਾਂ ਪਹੁੰਚਣਾ। ਇਸੇ ਕਾਫਲੇ ਨੇ ਜਿਹੜਾ ਪ੍ਰਭਾਵ ਪਾਉਣਾ, ਇਹਨਾਂ ਸਾਰਿਆਂ ਨੇ ਜ਼ੋਰ ਲਾਏ ਆ, ਸਾਰਿਆਂ ਨੇ ਇਹਨਾਂ ਨੇ ਮਾਰਚ ਕੀਤੇ ਆ। ਹਾਲਾਂਕਿ ਇਹ ਮਾਰਚ ਵੀ ਕਿਸ ਤਰੀਕੇ ਨਾਲ ਕਰਦੇ ਆ, ਤੇਲ ਵੀ ਪੱਲਿਓਂ ਪਵਾਉਂਦੇ ਆ, ਦਿਹਾੜੀ ਦੇ ਕੇ ਵੀ ਬੰਦੇ ਲਿਆਉਂਦੇ ਆ, ਦਾਰੂ ਦੀਆਂ ਬੋਤਲਾਂ ਵੀ ਦਿੰਦੇ ਆ। ਪਰ ਤੁਸੀਂ ਜੁਝਾਰੂ ਯੋਧੇ ਹੋ, ਆਪਦੇ ਪੱਲਿਓਂ ਤੇਲ ਪਾ ਕੇ ਆਪਦੀਆਂ ਗੱਡੀਆਂ ਲੈ ਕੇ ਆਏ ਆ। ਸੋ ਇਹ ਗੱਲ ਦੇ ਵਿੱਚ ਬਹੁਤ ਵੱਡਾ ਫਰਕ ਆ। ਉਹ ਦਿਹਾੜੀ ਤੇ ਬੰਦੇ ਲਿਆਉਂਦੇ ਆ, ਆਪਣੇ ਆਪ ਮੁਹਾਰੇ ਆਏ ਹੋਏ ਇੱਕ ਲੋਕ ਲਹਿਰ ਦੇ ਵਿੱਚ ਲੋਕ ਨੇ। ਸੋ ਇਸ ਗੱਲੋਂ ਤੁਹਾਡਾ ਧੰਨਵਾਦ ਆ। ਬਾਕੀ ਗੱਲ ਹੋਰ ਆ, ਵੈਸੇ ਆਪਣੀਆਂ ਗੱਡੀਆਂ ਪਿੰਡਾਂ 'ਚ ਫਿਰਦੀਆਂ ਨੇ ਬਾਈ, ਬੋਲਦੀਆਂ, ਫਿਰ ਵੀ ਹਲਕਾ ਬਾਹਲਾ ਵੱਡਾ ਹੈ। ਗੱਡੀਆਂ ਆਪਣੀਆਂ ਹੈਗੀਆਂ 12-13 ਗੱਡੀਆਂ ਨੇ ਜਿਹੜੀਆਂ ਆਪਣਾ ਪ੍ਰਚਾਰ ਕਰਦੀਆਂ ਨੇ, ਸਪੀਕਰਾਂ ਵਾਲੀਆਂ ਗੱਡੀਆਂ ਨਿਸ਼ਾਨ ਬਾਰੇ ਬੋਲਦੀਆਂ ਨੇ। ਆਪਣਾ ਨਾ ਜਿਹੜਾ ਉਹ ਨਿਸ਼ਾਨ ਵਾਲਾ ਭਰਿਆ ਹੋਇਆ ਚੋਣ ਨਿਸ਼ਾਨ ਬਾਲਟੀ ਗੀਤ ਜਿਹਾ ਚੱਲਦਾ ਉਹਦੇ 'ਚ, ਉਹ ਨਾ ਤੁਸੀਂ ਆਪੋ ਆਪਣੇ ਟਰੈਕਟਰਾਂ ਦੇ ਉੱਤੇ ਉਹ ਚਿੱਪ ਪਾ ਕੇ ਤੇ ਆਪੋ ਆਪਣੇ ਪਿੰਡ 'ਚ ਗੇੜਾ ਦੇ ਦਿਆ ਕਰੋ। ਇੱਕ ਤੜਕੇ ਇੱਕ ਆਥਣੇ ਸਾਰੇ ਪਿੰਡ 'ਚ ਸਪੀਕਰ ਛੱਡ ਕੇ ਡੈਕ ਟਰੈਕਟਰ ਦਾ ਤੇ ਉਹ ਨਿਸ਼ਾਨ ਵਾਲਾ ਗੇੜਾ ਦੇ ਦਿਆ ਕਰੋ। ਉਹ ਬੜਾ ਜ਼ਰੂਰੀ ਆ, ਕਿਉਂਕਿ ਬਾਹਲੇ ਬਾਹਲੇ ਥਾਈਂ ਹਲੇ ਨਿਸ਼ਾਨ ਆਪਣਾ ਜਿਹੜਾ ਉਹ ਪਹੁੰਚਿਆ ਨਹੀਂ। ਕਈ ਮਾਵਾਂ ਨੂੰ ਨਹੀਂ ਪਤਾ ਲੱਗਦਾ, ਕਈ ਬਜ਼ੁਰਗਾਂ ਨੂੰ ਨਹੀਂ ਪਤਾ ਲੱਗਦਾ। ਜਿਹੜੇ ਸੋਸ਼ਲ ਮੀਡੀਆ ਤੇ ਜੁੜੇ ਉਹਨਾਂ ਨੂੰ ਪਤਾ, ਉਹ ਦੇਖ ਲੈਂਦੇ ਆ, ਪਰ ਜਿਹੜੇ ਹਲੇ ਨਹੀਂ ਦੇਖਦੇ ਮੋਬਾਈਲ ਵਗੈਰਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਨਿਸ਼ਾਨ ਕੀ ਆ। ਉਹ ਤੁਸੀਂ ਆਪਣੇ ਟਰੈਕਟਰਾਂ ਦੇ ਉੱਤੇ ਗੇੜਾ ਦੇ ਦਿਆ ਕਰੋ ਤਾਂ ਕਿ ਸਾਰੇ ਪਿੰਡ ਦੇ ਵਿੱਚ। ਅਗਲੀ ਬੇਨਤੀ ਹੋਰ ਆ, ਹੁਣ ਜਿਹੜੇ ਆਪਣੇ ਕੋਲ ਆ 4 ਦਿਨ ਬਚਦੇ ਆ, ਇਹਨਾਂ ਚਾਰਾਂ ਦਿਨਾਂ ਦੇ ਵਿੱਚ ਆਪਾਂ ਪਿੰਡਾਂ ਦੇ ਵਿੱਚ ਘਰੋਂ ਘਰੀ ਜਾ ਕੇ ਬਈ ਨਿਸ਼ਾਨ ਦਿਖਾ ਕੇ ਵੀ 10ਵੇਂ ਨੰਬਰ ਤੇ ਸਾਡਾ ਨਿਸ਼ਾਨ ਹੈ, ਘਰੋਂ ਘਰੀ ਜਾ ਕੇ ਆਪਾਂ ਇਹ ਪ੍ਰਚਾਰ ਕਰ ਦੇਣਾ। ਲੋਕ ਉਡੀਕ ਰਹੇ ਨੇ ਵੀ ਉਹਨਾਂ ਦੇ ਬੰਦੇ ਆਉਣਗੇ, ਅਸੀਂ ਤਿਆਰ ਆ। ਫੋਨ ਆਉਂਦੇ ਆ ਬਈ ਤੁਹਾਡੇ ਬੰਦੇ ਨਹੀਂ ਆਏ, ਉਡੀਕਦੇ ਆ। ਸੋ ਆਪਣੇ ਕੋਲੇ ਪਹੁੰਚ ਨਹੀਂ ਹੋ ਰਹੀ ਕਿਉਂਕਿ ਆਪਾਂ ਬੰਦੇ ਥੋੜੇ ਆ। ਇਹਨਾਂ ਦੇ ਪਰਿਵਾਰ ਦੇ ਮੈਂਬਰ ਸਾਰੇ ਤੁਰੇ ਫਿਰਦੇ ਨੇ ਬਾਈ, ਬਾਕੀ ਇਹਨਾਂ ਕੋਲੇ ਸਿਸਟਮ ਬਣਿਆ ਹੁੰਦਾ। ਸੋ ਆਪਣੇ ਲਈ ਸਾਰੇ ਤੁਸੀਂ ਲੱਖੇ ਬਣ ਜਾਓ ਹੁਣ, ਕੱਲੇ ਕੱਲੇ ਲੱਖੇ ਹੋ ਤੁਸੀਂ ਬਾਈ, ਇਹ ਸੋਚ ਕੇ ਤੁਸੀਂ ਤੁਰਿਓ ਤੇ ਘਰ ਘਰ ਜਾ ਕੇ ਆਪਣਾ ਤੁਸੀਂ ਪ੍ਰਚਾਰ ਕਰਨਾ ਹੈ। ਅਗਲੀ ਗੱਲ ਮੈਂ ਇੱਕ ਹੋਰ ਕਹਿਣੀ ਚਾਹੁੰਦਾ, ਮੈਨੂੰ ਹੁਣੀ ਇੱਕ ਬਾਈ ਦਾ ਐ ਸੁਨੇਹਾ ਲੱਗਿਆ, ਕਹਿੰਦਾ ਇਹ ਸੋਸ਼ਲ ਮੀਡੀਆ ਤੇ ਪ੍ਰਚਾਰ ਕਰੀ ਜਾਂਦੇ ਆ ਵੀ ਸੈਟਿੰਗ ਹੋ ਗਈ, ਲੱਖਾ ਵਿਕ ਗਿਆ, ਬਾਦਲਾਂ ਕੋਲੇ 7 ਕਰੋੜ ਲੈ ਗਿਆ, ਪਤਾ ਨਹੀਂ 10 ਕਰੋੜ ਲੈ ਗਿਆ। ਇਹਨਾਂ ਦਲਾਲਾਂ ਨੂੰ ਮੈਂ ਗੱਲ ਕਹਿਣ ਦੇਣੀ ਚਾਹੁੰਦਾ ਕਿ ਇਹ ਮੇਰੇ ਮਰੇ ਪਏ ਦਾ ਸਰੀਰ ਨਹੀਂ ਖਰੀਦ ਸਕਦੇ, ਜਿਉਂਦੇ ਨੂੰ ਤਾਂ ਮੈਨੂੰ ਕੀ ਖਰੀਦ ਲੈਣਗੇ। ਇਹਨਾਂ ਨੂੰ ਸੁਨੇਹੇ ਲਾ ਦਿਓ ਪਿੰਡਾਂ ਜਾ ਕੇ ਕਿ ਤੁਹਾਡੀ ਔਕਾਤ ਨਹੀਂ ਸਾਨੂੰ ਖਰੀਦਣ ਦੀ। ਇਹ ਭੁਲੇਖਾ ਮਨ ਚੋਂ ਕੱਢ ਦਿਓ ਵੀ ਸਾਨੂੰ ਕੋਈ ਝੁਕਾ ਜਾਊਗਾ ਜਾਂ ਸਾਨੂੰ ਕੋਈ ਖਰੀਦ ਲੂਗਾ। ਸੋ ਇਸ ਕਰਕੇ ਬਹੁਤ ਤਰ੍ਹਾਂ ਦੇ ਪ੍ਰਾਪੇਗੰਡੇ ਬੜਾ ਕੁਝ ਚਲਾਉਂਦੇ ਆ ਇਹ। ਇਹਨਾਂ ਦੇ ਬੰਦੇ ਖਰੀਦਿਆ ਹੋਇਆ ਮੀਡੀਆ ਇਹਨਾਂ ਦਾ ਆ, ਇੱਕ ਇਹਨਾਂ ਦਾ ਦਲਾਲ ਮੀਡੀਆ ਹਰ ਖਬਰ ਆਪਣੇ ਤੇ ਚਲਾ ਰਿਹਾ। ਉਹ ਕੁਝ ਮੀਡੀਆ ਵਿਕਿਆ ਹੋਇਆ ਜਿਹੜਾ ਸਰਕਾਰ ਕੋਲੇ, ਕੁਝ ਵਿਕ ਗਿਆ ਬਾਦਲਾਂ ਕੋਲੇ, ਕੁਝ ਵਿਕ ਗਿਆ ਕਾਂਗਰਸੀਆਂ ਕੋਲੇ। ਪੈਸੇ ਦੇ ਯਾਰ ਨੇ ਸਾਰੇ ਇਹ, ਜੁੱਤੀਆਂ ਚੱਟਦੇ ਆ ਜਾ ਕੇ ਉੱਥੇ। ਇਹਨਾਂ ਤੋਂ ਲੈ ਲੈ ਕੇ ਪੈਸੇ ਆਪਣੇ ਖਿਲਾਫ ਉਹ ਪੇਡ ਖਬਰਾਂ ਚਲਾਉਂਦੇ ਆ, ਬਹਾ ਕੇ ਆਪਣੇ ਬੰਦੇ ਚਾਰ ਸੱਤ 'ਚ ਉਹਨਾਂ ਦੀ ਇੰਟਰਵਿਊ ਕਰ ਦਿੰਦੇ ਆ, ਉਹ ਆਪਣੇ ਖਿਲਾਫ ਬੋਲਦੇ ਆ। ਸੋ ਇਹੋ ਜਿਹੀ ਗੱਲ ਤੇ ਵੀ ਨਹੀਂ ਆਪਾਂ ਜਾਣਾ। ਜਿਹੜਾ ਮੀਡੀਆ ਸਾਡੇ ਨਾਲ ਖੜਾ ਉਹਦਾ ਧੰਨਵਾਦ ਆ। ਇੱਥੇ ਵੀ ਆਏ ਆ ਸਾਡੇ ਭਰਾ ਕਈ ਮੀਡੀਆ ਵਾਲੇ, ਉਹਨਾਂ ਦਾ ਧੰਨਵਾਦ ਆ। ਪਰ ਜਿਹੜਾ ਦਲਾਲ ਮੀਡੀਆ, ਵਿਕਾਊ ਮੀਡੀਆ, ਜੁੱਤੀ ਚੱਟ ਮੀਡੀਆ, ਉਹਨੂੰ ਕਹ ਅੱਡੀ ਚੋਟੀ ਦਾ ਜ਼ੋਰ ਲਾ ਲਓ। ਕੱਲ ਇੱਕ ਮੀਡੀਆ ਵਾਲਾ ਦਿਖਾਈ ਜਾਂਦਾ ਹੈ, ਆਪਦੇ ਬੰਦਾ ਬਹਾ ਕੇ ਚਲਾਈ ਬੈਠਾ ਖਬਰ ਜੀ ਕਿ ਲੱਖੇ ਵਰਗੇ ਫੇਸਬੁੱਕੀ ਲੀਡਰ ਹੈ। ਉਹਨੂੰ ਦੱਸ ਦਿਓ 1 ਤਰੀਕ ਨੂੰ ਵੀ ਲੀਡਰ ਕਿਹੜੇ ਆ, ਫੇਸਬੁੱਕੀ ਵਾਲਾ ਕਿਹੜੇ ਲੀਡਰ ਪਤਾ ਲੱਗ ਜਾਣਾ ਤੇਰੇ ਤੁਹਾਡੇ ਹੱਥਾਂ ਦੇ ਵਿੱਚ ਖੇਡ ਆ ਬਾਈ ਹੁਣ। ਸੋ ਇਸ ਕਰਕੇ ਬੇਨਤੀ ਹੈ, ਜਿਹੜੀਆਂ ਮੇਰੀਆਂ ਗੱਲਾਂ ਬਾਤਾਂ ਸਾਰੀਆਂ ਧਿਆਨ ਦੇ ਨਾਲ ਸੁਣ ਲਿਓ। ਹੁਣ ਇੱਥੋਂ ਆਪਾਂ ਚਾਲੇ ਪਾਵਾਂਗੇ।
ਹਰੇਕ ਗੱਡੀ ਤੇ ਝੰਡਾ ਬਾਈ।
ਹਰੇਕ ਗੱਡੀ ਤੇ ਝੰਡਾ ਬੰਨਣਾ ਮੇਰਾ ਵੀਰ।
ਇਹ ਮੇਰਾ ਨਿੱਜੀ ਵਾਹਨ ਆ ਤੇ ਸਟਿੱਕਰ ਆਪਣਾ।
ਦੋਸਤੋ, ਵੀਰੋ ਤੇ ਭੈਣੋ, ਲਖਵੀਰ ਸਿੰਘ ਲੱਖਾ ਸਿਧਾਣਾ ਨਸ਼ਿਆਂ ਦੇ ਖਿਲਾਫ ਬੋਲਣ ਵਾਲਾ ਉਮੀਦਵਾਰ ਹੈ। ਮਾਂ ਬੋਲੀ, ਪਾਣੀ ਦੀ ਲੜਾਈ। ਬਾਈ ਜਾਲ ਤੇ ਬਾਈ ਮੋਟਰਸਾਈਕਲ ਵਾਲੇ ਨਾਲ ਪੂਰੇ ਭਰਾ ਬਣ ਕੇ ਆਓ ਯਾਰ, ਮੋਟਰਸਾਈਕਲ ਪੂਰੇ ਲਾਓ।
ਜਿੱਤ ਕੇ ਹੀ ਜਾਵਾਂਗੇ। ਕਾਰਡ ਜਿਹੜੇ 99 ਚ ਤੋੜੀ ਫਿਰਦਾ।
ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਰੋਡ ਨਾ ਖਰਾਬ ਕਰੋ, ਸਾਰੇ ਜਾਬਤੇ ਦੇ ਵਿੱਚ ਚਲੋ।
ਹੌਲੀ ਆਰਾਮ ਨਾਲ ਬਈ, ਆਰਾਮ ਨਾਲ, ਹੌਲੀ। ਬਹੁਤ ਵੱਡਾ ਹਲਕਾ ਹੈ, ਆਰਾਮ ਨਾਲ।